ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਵੇਖ ਰਹੇ ਹੋ Punjab Di Awaz channel ਦੇ ਉੱਪਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਆ ਭੇਟਾਂ ਵਾਲੇ ਪੱਤਣ ਦੇ ਸੰਗ ਦੇ ਉੱਪਰ, ਜਿੱਥੇ ਕਿ ਬਹੁਤ ਲੰਬੇ ਸਮੇਂ ਤੋਂ ਸੰਗ ਜਿਹੜਾ ਆ ਜਾ ਰਿਹਾ, ਇੱਥੇ ਭੇਟਾਂ ਵਾਲੇ ਪੱਤਣ ਤੇ ਵੀ ਆ ਰਿਹਾ। ਔਰ ਚੋਹਲਾ ਸਾਹਿਬ ਜਿੱਥੇ ਕਿ ਨਤਮਸਤਕ ਹੁੰਦੇ ਨੇ ਜਾ ਕੇ, ਸਾਡੇ ਨਾਲ ਬਾਬਾ ਕੁਲਦੀਪ ਸਿੰਘ ਜੀ ਨਾਨੋਵਾਲ ਤੋਂ ਮੌਜੂਦ ਨੇ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਜਿਹੜਾ ਇੱਥੇ ਲੰਗਰ ਲਗਾਇਆ ਜਾਂਦਾ ਭੇਟਾਂ ਵਾਲੇ ਪੱਤਣ ਤੇ। ਸੋ ਪੂਰੀ ਟੀਮ ਜਿਹੜੀ ਸਾਡੀ ਇੱਥੇ ਪਹੁੰਚ ਚੁੱਕੀ ਹੈ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਕਿੰਨੇ ਸਮੇਂ ਤੋਂ ਜਿਹੜਾ ਲਗਾਤਾਰ ਜਿਹੜਾ ਲੰਗਰ ਲਗਾ ਰਹੇ ਇੱਥੇ?
ਵਾਹਿਗੁਰੂ ਜੀ ਕੀ ਫਤਿਹ। ਆਪਣੀ ਹੋਣ ਤੋਂ ਪਹਿਲਾਂ ਦਾ ਮਤਲਬ 40-45 ਸਾਲ ਕਹਿੰਦੇ ਲੰਗਰ ਚੱਲਦਾ ਆ ਰਿਹਾ ਬਾਬਾ ਜੀ। ਪਹਿਲਾਂ ਇੱਥੇ ਕੋਈ ਆਂਦਾ ਨਹੀਂ ਹੁੰਦਾ ਜੀ, ਕਦੇ ਉਸ ਸਮੇਂ ਤੋਂ ਲੰਗਰ ਮਤਲਬ ਬਾਬਾ ਜੀ ਇੱਥੇ ਲਾਉਂਦੇ ਆ ਰਹੇ ਨੇ ਤੇ ਹੁਣ ਤੇ ਬਾਬਾ ਜੀ ਦੀ ਕਿਰਪਾ ਬਹੁਤ ਆ ਹੁਣ ਤੇ।
ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਖੁਦ ਇੱਥੇ ਆਉਂਦੇ ਰਹੇ ਨਾਲ ਲੰਗਰ ਲਾ ਕੇ?
ਹਾਂਜੀ ਹਾਂਜੀ, ਲੰਗਰ ਲੈ ਕੇ ਆਉਂਦੇ ਰਹੇ ਜੀ।
ਉਹਨਾਂ ਦਾ ਚਲਾਇਆ ਲੰਗਰ ਚੱਲ ਰਿਹਾ?
ਉਹਨਾਂ ਦਾ ਚਲਾਇਆ ਲੰਗਰ ਚੱਲਦਾ ਪਿਆ।
ਹੋਰ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਬਸ ਜੀ, ਇੱਦਾਂ ਹੀ ਕਿਰਪਾ ਰਵੇ ਮਾਲਕ ਦੀ ਤੇ ਇੱਦਾਂ ਹੀ ਵੱਧ ਚੜ੍ਹ ਕੇ ਸੰਗਤ ਜਿਹੜੀ ਮਾਲਕ ਇੱਥੇ ਬਾਬਾ ਜੀ ਦੇ ਪਹੁੰਚਣ ਤੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਖੁਸ਼ੀਆਂ ਪ੍ਰਾਪਤ ਕਰਨ।
ਕਿੰਨਾ ਕੁ ਸਹਿਯੋਗ ਜਿਹੜਾ ਸੰਗਤਾਂ ਵੱਲੋਂ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਸਹਿਯੋਗ ਆ ਜੀ। ਇਹ ਘੜੀਆਂ ਪਲਾਂ ਦਾ ਮਿੰਟੋ ਮਿੰਟੀ ਲੰਗਰ ਜਿਹੜਾ ਬਾਬਾ ਜੀ ਦੀ ਸੰਗਤ ਨਾਲ, ਤੁਹਾਡੇ ਪਤਾ ਸੰਤਰਿਆਂ ਦਾ ਲੰਗਰ ਵੀ ਆਇਆ ਬਾਬਾ ਜੀ ਇੱਥੇ, ਚਾਹ ਪਕੌੜਾ ਜਿਹੜਾ ਉਹ ਵੀ ਚੱਲਦਾ ਪਿਆ ਵਾ। ਹਾਂਜੀ, ਤੇ ਇਸ ਕਰਕੇ
ਕਿੰਨਾ ਕੁ ਫਰੂਟ ਟਰਾਲੀ ਤੇ ਬਹੁਤ ਵੱਡੀ ਟਰਾਲੀ ਲੱਗੀ ਲੈ।
ਇਹ 40 ਕੁ ਕੁਇੰਟਲ ਜਿਹੜਾ ਸੰਤਰਾ ਜਿਹੜਾ ਸਾਡੇ ਕੋਲ ਪਹੁੰਚਿਆ ਇੱਥੇ ਬਾਬਾ ਜੀ ਦਾ।
ਠੀਕ ਹੈ।
ਇਹ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਤੇ ਇੱਥੇ ਲੰਗਰ ਚੱਲਣ ਦਿਆ। ਚਾਹ ਪਕੌੜਾ, ਪਨੀਰ ਦਾ ਪਕੌੜਾ, ਇਹ ਸਭ ਬਾਬਾ ਜੀ ਦੀ ਕੁੱਲੀ ਵਾਲਿਆਂ ਦੀ ਕਿਰਪਾ ਵਾ, ਉਹਨਾਂ ਦੇ ਸੰਗਤ ਚੱਲਣ ਦਿਆ।
ਸੋ ਇਹ ਸਨ ਸਰਦਾਰ ਕੁਲਦੀਪ ਸਿੰਘ ਜੀ, ਜੋ ਕਿ ਸੇਵਾਦਾਰ ਨੇ, ਇੱਥੇ ਲੰਗਰਾਂ ਦੀਆਂ ਸੇਵਾਵਾਂ ਵਿੱਚ ਲਗਾਤਾਰ ਨਿਭਾ ਰਹੇ ਨੇ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸੰਗ ਦੇ ਪੂਰੇ ਮੇਲੇ ਦੇ, ਜਿੱਥੇ ਤੱਕ ਕਿ ਵੱਡੇ ਤੋਂ ਵੱਡੇ ਝੂਲੇ ਲੱਗੇ, ਸੰਗਤਾਂ ਦਾ ਬਹੁਤ ਰਸ਼ ਹੈ। ਸੋ
ਵੀਰ ਜੀ ਆਜੋ, ਬਾਬਾ ਜੀ ਦੇ ਲੰਗਰ ਆਜੋ, ਵਾਹਿਗੁਰੂ ਜੀ ਆਜੋ, ਆਜੋ ਮੇਰੇ ਭੈਣ ਜੀ ਆਜੋ। ਇਹ ਲੰਗਰ ਹੈ ਬਾਬਾ ਜੀ ਨਾਨਕ ਦੇਵ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਲੰਗਰ ਨੇ। ਆਜੋ ਆਜੋ, ਮਹਾਰਾਜ ਦੇ ਅੱਜ ਲੰਗਰਾਂ 'ਚ ਆ ਕੇ ਜੀਵਨ ਸਫਲਾ ਕਰੋ। ਆਓ ਠੰਡੇ ਠਾਰ ਸੰਤਰੇ ਭਾਜੀ ਆਜੋ, ਵੀਰ ਜੀ ਆਜੋ, ਆਜੋ ਆਜੋ ਮੇਰੇ ਭੈਣ ਜੀ ਆਜੋ, ਲੰਗਰ ਛਕ ਕੇ ਬਾਬੇ ਨਾਨਕ ਦਾ।
ਪਾਤਸ਼ਾਹ ਜੀ ਨੇ ਜਦੋਂ ਇਹ ਸੰਸਾਰ ਦੇ
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਮਹਾਂਪੁਰਸ਼ਾਂ ਦੇ ਖਜ਼ਾਨੇ ਦੇ ਵਿੱਚ ਮਾਇਆ ਪਾਉਣ ਲੱਗਿਆ ਆਪਣੇ ਪਰਸਾਂ ਦਾ, ਆਪਣੇ ਮੋਬਾਈਲਾਂ ਦਾ ਖਾਸ ਧਿਆਨ ਰੱਖਣਾ।
ਹੋ ਗਿਆ। ਸੋ ਗੁਰੂ ਨਾਨਕ
ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਸੰਗਤਾਂ ਨੂੰ ਬੇਨਤੀ ਆ, ਪਿੱਛੇ ਪਿੱਛੇ ਹਟਦੇ ਜਾਓ, ਰਸਤਾ ਛੱਡਦੇ ਜਾਓ।
ਨਾਲ ਨਾਲ ਗੁਰੂ ਦੇ ਪਿਆਰੇ ਜਥੇਦਾਰ
ਗੁਰੂ ਮਹਾਰਾਜ ਦੇ ਚੋਹਲਾ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ।
ਚੱਲ ਰਹੇ ਹਨ।
ਗੁਰੂ ਨਾਨਕ ਪਾਤਸ਼ਾਹ ਚੜ੍ਹਦੀਆਂ ਕਲਾ ਰੱਖਣ। ਪਿੰਡ ਵੱਲੋਂ ਲੰਗਰ ਲਾਇਆ ਗਿਆ ਮਹਾਰਾਜ ਸੱਚੇ ਪਾਤਸ਼ਾਹ ਇਹ ਪ੍ਰਵਾਨ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਤੇ ਚੜ੍ਹਦੀਆਂ ਕਲਾ ਰੱਖਣੀਆਂ, ਨਗਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਸੰਗਤਾਂ ਦੇ ਚਰਨ ਪਰਸ਼ਣ ਦੇ ਮਹਾਰਾਜ ਬਲ ਬਖਸ਼ਣੇ ਮਹਾਰਾਜ ਸੱਚੇ ਪਾਤਸ਼ਾਹ ਜੀ। ਹਰ ਸਾਲ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨਗਰ ਸੇਵਾ ਕਰਦਾ ਰਵੇ, ਨਗਰ ਦੇ ਵਿੱਚ ਸੂਤਰ ਪਾਕ ਬਖਸ਼ਣਾ, ਨਗਰ ਦੀ ਚੜ੍ਹਦੀ ਕਲਾ ਬਖਸ਼ਣੀ ਮਹਾਰਾਜ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਮਹਾਰਾਜ, ਜੋ ਅਸੀਸਾਂ ਸੰਗਤਾਂ ਮਹਾਰਾਜ ਦੇਣਾ ਮਹਾਰਾਜ ਸੱਚੇ ਨਗਰ ਨੂੰ। ਪਿੰਡ ਤੁੱਲੇ ਦੀ ਸੰਗਤ ਵੱਲੋਂ ਲਾਇਆ ਗਿਆ ਦੁੱਧ, ਖੀਰ, ਜਲੇਬੀਆਂ, ਚਾਹ ਪਕੌੜਿਆਂ ਦਾ ਲੰਗਰ ਸੰਗਤਾਂ।
ਹਾਂਜੀ ਵਾਹਿਗੁਰੂ ਜੀ, ਸੰਗ ਦੇ ਮੇਲੇ ਤੇ ਵੇਖੋ ਕਿਸ ਤਰੀਕੇ ਦੇ ਨਾਲ ਗੜੇਮਾਰੀ ਹੋ ਰਹੀ ਹੈ, ਏਡੀ ਏਡੀ ਮੋਟੀ, ਜਾਣੀ ਕਿ ਕਿਹੜੇ ਮੋਟੀ ਗੜੇਮਾਰੀ, ਕੁਦਰਤ ਦਾ ਕਹਿਰ ਬਹੁਤ ਹੀ ਜ਼ਬਰਦਸਤ। ਤੁਸੀਂ ਦੇਖ ਸਕਦੇ ਹੋ ਬੀਬੀਆਂ ਵੀ ਜਿਹੜੀਆਂ ਪੰਘੂੜਿਆਂ ਦੇ ਥੱਲੇ ਲੁਕੀਆਂ ਹੋਈਆਂ ਹਰ ਪਾਸਿਓਂ, ਤੇ ਬਹੁਤ ਅਲੌਕਿਕ ਨਜ਼ਾਰਾ ਕਹਿ ਸਕਦੇ ਆ। ਬਹੁਤ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਬਰਫ਼ ਚਾੜਤੀ ਆ। ਚੱਲ ਚੱਲ ਕਰ ਸ਼ੁਰੂ ਯਾਰ।
ਹਾਂ ਵੀ ਓਏ ਇੱਧਰ ਵੇਖੀ ਐਨ ਜੋ ਮਨਜ਼ੂਰ ਆ ਮਹਾਰਾਜ, ਠੀਕ ਹੈ ਨਾ?
ਸੋ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਨਹੀਂ ਚਲੋ ਆਪਣਾ ਦੇਖ ਕੇ ਆਪਣੇ ਹੌਸਲੇ ਨਾਲ ਆਪੋ ਆਪਣੇ ਘਰੀ ਜਾਣ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਤੁਸੀਂ ਬਰਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਘੂੜਿਆਂ ਦੇ ਉੱਪਰ ਪੈ ਚੁੱਕੀ ਹੈ। ਤੇ ਬਹੁਤ ਵੱਡਾ ਨੁਕਸਾਨ ਜਿਹੜਾ ਇੱਥੇ ਅੱਜ ਇਹ ਭੇਟਾਂ ਵਾਲੇ ਪੱਤਨ ਦੇ ਸੰਗ ਤੇ ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ, ਠਾਠਾ ਮਾਰਦਾ। ਉਸੇ ਤਰ੍ਹਾਂ ਹੀ ਸੰਗਤ ਫੇਰ ਲੀਓ ਲੀ ਆਪਣੇ ਘਰਾਂ ਨੂੰ ਚਾਲੇ ਪਾ ਦਿੱਤੇ ਨੇ। ਸੋ ਤੁਸੀਂ ਦੇਖ ਰਹੇ ਹੋ Punjab Di Awaz.
ਬਾਬਾ ਜੀ ਨੇ ਗੁਣ ਲਾਤਾ, ਰੋਹ ਦਾ ਲੰਗਰ ਛਕ ਲਓ, ਗਰਮੀਆਂ ਚੜ੍ਹ ਗਈ ਪ੍ਰਕਾਰ ਦੇ ਪਛਾਣੇ।